ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਤਾਜ਼ੀਆਂ ਸੂਈਆਂ ਨੇ ਤੇ ਦੋ ਮਗਰ ਵੱਛੀਆਂ ਨੇ, ਇੱਕ ਨੇ ਕਰਮ ਵਾਲੀ ਨੇ ਵੱਛਾ ਦੇਤਾ ਬਾਈ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਠੀਕ ਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ?
ਨਾਮ ਖੁਸ਼ਪ੍ਰੀਤ ਸਿੰਘ ਬਈ, ਪਿੰਡ ਸੈਦੋਕੇ,
ਹੂੰ
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਈ।
ਨੇੜੇ ਪਿੰਡ ਆਪਾਂ ਨੂੰ ਜੀ?
ਨੇੜੇ ਪਿੰਡ ਬਈ ਸਲਾਬਤਪੁਰਾ ਵੀ ਆ, ਨਿਹਾਲ ਸਿੰਘ ਵਾਲਾ ਵੀ ਨੇੜੇ ਆ ਬਈ, ਭਦੌੜ ਵੀ ਨੇੜੇ ਆ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਨੱਬੇ ਪੰਜ ਪੈਂਹਠ ਬਈ ਅਠਾਨਵੇਂ ਤਿੰਨ ਚੌਂਹਠ ਬਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ?
ਆ ਬਈ ਦੂਜਾ ਸੂਆ ਸੂਈ ਆ ਬੱਸੀ ਬਈ।
ਕਦੋਂ ਸੂਈ ਹੈ ਵੀਰੇ?
ਪਰਸੋਂ ਰਾਤ ਨੂੰ ਸੂਈ ਆ ਬਈ, ਮਾਂਗਰ ਬੱਸੀ ਆ।
ਵੱਛੀ ਆ, ਵੱਛੀ ਬੜੀ ਚੰਗੀ ਆ।
ਹਾਂਜੀ, ਗੁਲਾਬੀ ਗੁਲੂਬੀ ਨਾਲ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਨਾਸਾਂ ਨੂਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬੜਾ ਚੰਗਾ, ਨਾੜੂਆ ਨਾਲ ਹੀ ਹੈ ਨਾ।
ਲਓ ਜੀ। ਹਾਂਜੀ ਹਾਂਜੀ, ਲਓ ਜੀ, ਤੀਜਾ ਦਿਨ ਹੀ ਆ ਬਈ, ਪਰਸੋਂ ਰਾਤ ਨੂੰ ਸੂਈ ਆ।
ਕਿਆ ਓਕੇ, ਤੇ ਕਿੰਨਾ ਕੁ ਬੌਲਾ ਬਾਈ ਹੁਣ ਤਿਆਰ?
ਹਾਂਜੀ ਲੋ ਬਈ, ਹੁਣ ਅਠਾਰਾਂ ਕਿਲੋ ਬੋਲਾ ਜਮਾ ਤਿਆਰ ਆ।
ਨੈਟ?
ਹਾਂਜੀ, ਪਹਿ ਇੱਕ ਨੰਬਰ ਆ ਬਈ, ਧਾਰਾ ਮਾਰ ਕੇ ਦਿਖਾਵਾਂਗੇ ਤਿੰਨੇ ਗਾਈਆਂ ਦੀਆਂ।
ਠੀਕ ਆ ਬਾਈ। ਚਵਾਈ ਚੂਈ ਓਕੇ ਬਾਈ। ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ ਬਾਈ, ਫੁੱਲ ਬਰੀਡ ਆ, ਸੂਈ ਸਵਾਈ ਬੱਚਾ ਕਰਮ ਵਾਲੀ ਨੇ ਵੱਛੀ ਦੇਤੀ।
ਫੇਸ ਫੂਸ ਤਾਂ ਬਾਹਲਾ ਚੰਗਾ ਬਈ।
ਵੱਛੀ ਵੀ ਬਹੁਤ ਚੰਗੀ ਆ, ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਹਾਂਜੀ, ਫੇਸ ਫੂਸ ਵੀ ਬਾਹਲਾ ਚੰਗਾ ਬਈ।
ਕਿਆ ਬਾਤ।
ਹਾਂਜੀ, ਪਹਿਲੇ ਸੂਏ ਦਾ ਰਿਕਾਰਡ ਇਹਦਾ ਬਈ ਅਠਾਈ ਕਿਲੋ ਦਾ।
ਤੋਰ ਦੇ। ਅਠਾਈ ਲੀਟਰ ਦਾ।
ਹਾਂਜੀ
ਠੀਕ ਆ ਬਾਈ। ਤੋਰਾ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਰੀਡ ਇੱਕ ਨੰਬਰ ਆ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ।
ਹਾਂਜੀ,
ਤੋਰਾ ਚੈੱਕ ਕਰੋ ਬਾਈ।
ਚਾਰੇ ਥਾਂ ਨਿਖੜ ਮੈਂ ਬਈ, ਕੋਈ ਐ ਨਹੀਂ ਕਿ ਫੋੜ ਸਾਂਗਾ ਕੋਈ।
ਸਹੀ ਗੱਲ ਆ, ਤੋਰ ਦੇ ਮਾੜੀ ਲੰਮੀ ਤੋਰ।
ਹਾਂਜੀ, ਆਪਾਂ ਬਾਹਰ ਕੱਢਦੇ ਆ ਮਾੜਾ, ਬੱਚੇ ਦਾ ਕਰਦੀ ਆ, ਪਰਸੋਂ ਹੀ ਸੂਈ ਆ ਹਜੇ।
ਹੂੰ, ਕਿਆ ਬਾਤ ਆ, ਸਾਰੀਆਂ ਗੱਲਾਂ ਓਕੇ ਆ। ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ ਬਾਈ।
ਹਾਂਜੀ ਹਾਂਜੀ, ਬੱਸੀ ਬਾਹਲੀ ਚੰਗੀ ਆ ਮਗਰ ਬਈ, ਆਪ ਵੀ ਬਾਹਲੀ ਚੰਗੀ ਆ ਹਜੇ ਬੱਸੀ ਆ ਬਈ, ਆਪ ਵੀ ਦੂਜਾ ਸੂਆ।
ਬਾਕੀ ਤੋਰਾ ਤੂਰਾ ਕਰਮਾਂ ਦਾ ਇੱਕ ਨੰਬਰ। ਹੂੰ,
ਹਾਂਜੀ,
ਮੁੱਲ ਕੀ ਆ ਵੀਰੇ ਜਾਇਜ਼?
ਮੁੱਲ ਫੋਨ ਤੇ ਹੋਊਗਾ, ਹੋਊਗਾ ਜਮਾ ਜਾਇਜ਼ ਬਈ।
ਠੀਕ ਆ ਬਾਈ, ਬਾਹਲਾ
ਐਤਕੀ ਵੀ ਬੱਸੀ ਨੇ ਬਈ ਤੀਹ ਲੀਟਰ ਆਰਾਮ ਨਾਲ ਦੁੱਧ ਦੇ ਦੇਣਾਗਾ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਹੋ, ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਹੋਊਗਾ ਪਰ ਫੋਨ ਤੇ ਬਾਈ।
ਹਾਂਜੀ, ਖਿੱਚ ਕੇ ਮੁੱਲ ਰੱਖਾਂਗੇ, ਹੋਊਗਾ ਫੋਨ ਤੇ ਬਈ।
ਤੋਰਾ ਠੀਕ ਆ।
ਕਈ ਵਾਰੀ ਨਾ ਵੇਚਣ ਵਾਲਾ ਆ ਜਾਂਦਾ,
ਹੂੰ,
ਬੱਚੇ ਦਾ ਕਰਦੀ ਆ ਮਾੜਾ ਜਿਹਾ ਬਈ, ਪਰਸੋਂ ਸਹੀ ਨਾ।
ਕੋਈ ਚੱਕਰ ਨਹੀਂ ਬਾਈ। ਲੇਵਾ ਲੂਵਾ ਕਰਮ ਵਾਲੀ ਦਾ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਪੂਰੀ ਵਿੱਚ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਲਓ ਜੀ,
ਠੰਡੀ ਇੰਨੀ ਆ, ਚਾਹੇ ਪੁੱਠੇ ਪਾਸੇ ਬਹਿ ਜਾ, ਕੋਈ ਚੱਕਰ ਨਹੀਂ।
ਚਾਹੇ ਬਈ ਮਾਗਰ ਦੀ ਬਹਿ ਜਾ, ਕੋਈ ਕੁਛ ਕਹਿਣਾ ਹੀ ਨਹੀਂ ਕਰਮ ਵਾਲੀ ਨੇ।
ਠੀਕ ਆ ਬਾਈ, ਠੰਡੀ ਸੀਲ ਦਾ ਕਰਮ ਵਾਲੀ ਫੁੱਲ ਆ ਬਾਈ, ਧਾਰਾਂ ਧੂਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਨਾ, ਧਾਰਾਂ ਮਾਰ ਦੇ ਬਈ।
ਹਾਂਜੀ ਹਾਂਜੀ ਠੀਕ ਹੈ।
ਮੋਟਾ ਮੋਟਾ ਚੋਣਾ ਹਨਾ, ਜਿਵੇਂ ਮਰਜ਼ੀ ਦੋਨੇ ਪਾਸੇ ਬਹਿ ਕੇ ਚਵਾਈ ਕਰ ਲੈ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ ਬਾਈ।
ਬੜਾ ਮੋਟਾ ਮੋਟਾ ਚੋਣਾ ਬਈ, ਲੈ ਦੇਖ ਲਓ। ਹਾਂਜੀ
ਬਾਹਲੀ ਚੰਗੀ ਚਵਾਈ ਆ ਹਨਾ ਬਾਈ, ਮੈਂ ਕਹਿੰਦਾ ਪੂਰੀ ਨਿਬੜਦੀ ਆ ਚਵਾਈ।
ਹਾਂਜੀ ਬਾਹਲੀ ਪੋਲੀ ਤੇ ਚੰਗੀ ਚਬਾਈ ਆ ਬਈ, ਲੋ ਵਰਦੀ ਆ ਫੁੱਲ ਬਈ, ਪੀਲਾ ਪੀਲਾ ਬੋਲ ਹੀ ਆ ਜੇ, ਦੇਖ ਲਓ ਲੋ
ਕਿਆ ਬਾਤ ਆ ਬਾਈ, ਇੱਕ ਇੱਕ ਨੰਬਰ ਚੋਣਾ, ਮੋਟਾ ਮੋਟਾ ਚੋਣਾ। ਬਸ ਕਰੋ ਬਾਈ।
ਕੋਈ ਆਪਾਂ ਲੈਣਾ ਨਹੀਂ ਪਾਇਆ ਬਈ, ਕੋਈ ਟੇਢੇ ਪਾਸੇ ਬਹਿ ਜਾ, ਜਿੱਥੇ ਦੀ ਮਰਜ਼ੀ ਪਾਸੇ ਬਹਿ ਜਾ ਬਈ।
ਹੂੰ ਬਸ ਬਾਈ। ਹੂੰ ਸਹੀ ਗੱਲ ਆ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ।
ਹਾਂਜੀ
ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ।
ਹਾਂਜੀ
ਬੱਚਾ ਮਗਰ ਵੱਛੀ, ਵੱਛੀ ਵੀ ਟੌਪ।
ਬੱਸੀ ਵਾਲੀ ਟੋਪ ਦੀ ਆ ਬਈ ਮੰਗ, ਬੱਸੀ ਨੇ ਵੀ ਬਸ ਅਗਲੇ ਸਾਲ ਨੂੰ ਤਿਆਰ ਹੋ ਜਾਣਾ ਬਈ।
ਸਹੀ ਹੈ, ਸਹੀ ਗੱਲ ਆ ਬਾਈ।
ਹਾਂਜੀ ਹਾਂਜੀ ਦੋ ਨਾਗ ਮਿਲਨੇ ਆ ਬਈ।
ਦੋ ਨਗ ਮਿਲਨੇ ਆ ਕਿ ਨਹੀਂ? ਹੂੰ ਅੱਗੇ ਆ ਜਾਓ ਭਰਾ, ਦੋ ਨੰਬਰ। ਕਿਹੜਾ ਸੂਆ ਸੂਈ ਹੈ?
ਦੋ ਆ ਦੂਜਾ ਸੂਆ ਸੂਈ ਆ ਬਈ, ਆਹ ਨੂੰ ਪੰਜਵਾਂ ਦਿਨ ਹੋ ਗਿਆ ਬਈ, ਇਹਦੇ ਮਗਰ ਐਰ ਸ਼ਹਿਰ ਬੱਚੀ ਆ।
ਇਹ ਕਦੋਂ ਸੂਈ ਆ? ਵੱਛੀ ਆ, ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ ਨਾ।
ਹਾਂਜੀ ਹਾਂਜੀ ਐਰ ਸ਼ਹਿਰ ਆ।
ਕਿਆ ਬਾਤ ਆ ਬਾਈ, ਐਰ ਸ਼ਹਿਰ ਵੱਛੀ ਨੂੰ ਜਨਮ ਦਿੱਤਾ, ਪ੍ਰਿੰਟ ਪ੍ਰਿੰਟ ਇੱਕ ਨੰਬਰ।
ਲਓ ਵੀਰੇ ਦੇਖ ਲਓ, ਦੇਖ ਲਓ ਗੋਲ ਗੋਲ ਪਿਆ ਬਈ ਬੱਚਾ।
ਕਿਆ ਬਾਤ ਆ ਬਾਈ।
ਹਾਂਜੀ
ਅਹ ਕਿੰਨਾ ਕੁ ਦੁੱਧ ਬਾਅਦ ਹੁਣ ਤਿਆਰ?
ਬਈ ਵੀਹ ਕਿਲੋ ਬੋਲਾ ਤਿਆਰ ਆ ਬੱਸੀ ਥੱਲੇ, ਚਾਹੇ ਦੋ ਡੰਗ ਚੋ ਕੇ ਲੈ ਜੇ ਅਗਲਾ।
ਓਕੇ ਬਾਈ, ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਲੇਵਾ ਕਮਾਲ ਦਾ, ਬਹੁਤ ਸੋਹਣੀ ਫਿਟਿੰਗ ਲੇਵੇ ਦੀ, ਨੇੜ ਤੋਂ ਚੈੱਕ ਕਰ ਲਓ।
ਫਿਟਿੰਗ ਵਾਲਾ ਆਰਡਰ ਆ ਵੀਰੇ, ਦੇਖ ਲਓ ਆਪ ਹੀ। ਹਾਂਜੀ ਖੁੱਚਾ ਤੇ ਤਾਹਾਂ ਵਾਲਾ ਲੇਵਾ ਬਈ।
ਕਿਆ ਬਾਤ ਆ ਬਾਈ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹਾਂਜੀ
ਚਵਾਈ ਕਿਵੇਂ ਆ ਭਰਾ?
ਕੁੱਲ ਚੀਜ਼ ਮਿਲ ਜੂ ਬਈ ਬੱਸੀ ਚ।
ਹੂੰ
ਹਾਂਜੀ ਚਬਾਈ ਤਾਂ ਇੱਕ ਨੰਬਰ ਆ ਬਈ, ਇਹਦੀਆਂ ਤਾਰਾਂ ਮਾਰ ਕੇ ਦਿਖਾਵਾਂਗੇ ਆਪਾਂ
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਵੱਛੀ, ਸਾਰੀਆਂ ਗੱਲਾਂ ਬਾਈ ਓਕੇ ਆ ਕਰਵਾਈਆਂ।
ਬਈ। ਬਾਹਰ ਦਾ ਨਹੀਂ ਕਹਿੰਦਾ ਹਨਾ, ਬੱਸੀ ਨੇ ਪੱਚੀ ਪਲੱਸ ਆਰਾਮ ਨਾਲ ਦੁੱਧ ਦੇ ਦੇਣਾਗਾ।
ਓਕੇ ਬਾਈ। ਹੂੰ ਕਿਆ ਬਾਤ ਆ ਬਾਈ, ਬਿਊਟੀ ਬੜੀ ਹੈ ਨਾ ਬੈਡ ਤੇ, ਚਮਕ ਚਮਕ ਕਰਮ ਵਾਲੀ ਦੇ ਫੁੱਲ ਆ, ਕੱਦ ਬੈੱਡ, ਲੇਵਾ ਲੂਵਾ ਕਮਾਲ ਦਾ।
ਹਾਂਜੀ ਮਗਰ ਬੱਸੀ ਪਲ ਜੂਗੀ ਇੱਕ ਇਹਦੀ, ਬਿਊਟੀ ਵਾਲੀ ਆ ਬਈ। ਹਾਂਜੀ ਹਜੇ ਧੁੱਪੇ ਦੇਖੋ ਜੀ ਚਮਕਾ ਕਿਵੇਂ ਮਾਰਦੀ ਬੱਸੀ, ਹਜੇ ਆਪ ਵੀ ਬੱਸੀ ਆ ਬਈ,
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ।
ਤੁਰ ਨਹੀਂ ਹੁੰਦਾ ਬਈ, ਤੁਸੀਂ ਆਪ ਹੀ ਦੇਖ ਲਓ ਬੱਸੀ ਤੋਂ।
ਹੂੰ ਲੈ ਇੱਕ ਨੰਬਰ ਤੋਰਾ, ਇੱਕ ਨੰਬਰ ਕਿ ਨਹੀਂ?
ਆਇਆ ਪੁੱਤੇ।
ਹੂੰ
ਹਾਂਜੀ ਚਾਰੇ ਥਾਣਾ ਬਈ, ਕੋਈ ਫੋਟ ਨਹੀਂ ਸਾਂਗ ਨਹੀਂ ਗੀ।
ਹੂੰ ਸਹੀ ਗੱਲ ਹੈ, ਠੰਡੀ ਸੀਲ ਫੁੱਲ।
ਹਾਂਜੀ ਹਾਂਜੀ ਫੁੱਲ ਸੀਲ ਆ ਜੀ, ਦੋਨੇ ਪਾਸੇ ਬਹਿ ਕੇ ਧਾਰਾਂ ਮਾਰ ਕੇ ਦਿਖਾਵਾਂਗੇ ਬਈ।
ਠੀਕ ਆ, ਓਕੇ ਬਾਈ। ਤੇ ਮੁੱਲ ਵੀਰੇ ਜਾਇਜ਼ ਹੋ?
ਮੁੱਲ ਫੋਨ ਤੇ ਹੋਊਗਾ ਹੋਊਗਾ ਜਮਾ ਜਾਇਜ਼ ਬਈ, ਟਾਟੇ ਬਾਟੇ ਹੋਣਗੇ ਬਸ।
ਓਕੇ ਬਾਈ, ਓਕੇ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਹੋਊ, ਖਿੱਚ ਕੇ ਮੁੱਲ ਹੋਊਗਾ। ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ।
ਆ ਜਾ ਪੁੱਤੇ, ਆਪਣੇ ਜਾਇਜ਼ ਹੀ ਹੁੰਦੇ ਬਈ, ਅੱਧੇ ਘੰਟੇ 'ਚ ਪਸ਼ੂ ਵਿਕ ਜਾਂਦਾ ਆਪਣਾ ਸਾਰਾ।
ਸਹੀ ਗੱਲ ਆ ਬਾਈ। ਹੂੰ ਤੋਰਾ।
ਹਾਂ ਬਈ ਆਪਾਂ ਸਾਫ ਸੁਥਰੀ ਗਾਂ ਲੈਨੇ ਆ, ਲੈਨੇ ਇੱਕ ਕੱਦੂ ਹੀ ਆ ਬਈ।
ਹੂੰ ਕਿਆ ਬਾਤ ਆ ਬਾਈ, ਲੇਵੇ ਦੀ ਬਾਹਲੀ ਫਿਟਨੈਸ ਆ ਹਨਾ।
ਹਾਂਜੀ ਹਾਂਜੀ ਖੁੱਚਾ ਤੇ ਤਾਂ ਵਾਲਾ ਆਰਡਰ ਆ ਵੀਰੇ।
ਹੂੰ ਸਹੀ ਗੱਲ ਆ ਬਾਈ। ਲੈ ਬਾਈ, ਲੇਵਾ ਲੂਵਾ ਇੱਕ ਨੰਬਰ ਆ, ਮੁੱਲ ਬਾਈ ਕਹਿੰਦਾ ਜਾਇਜ਼ ਹੋ ਜਮਾ, ਬਿਲਕੁਲ ਜਾਇਜ਼ ਹੋ।
ਹਾਂਜੀ ਚਾਹੇ ਜਵਾਕ ਖੋਲੀ ਫਿਰਨ ਬਈ, ਕੋਈ ਐ ਨੀ ਕਿ ਮਾਰ ਦੂ ਬੱਚੇ ਨੂੰ।
ਹੂੰ ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਵਿਖਾ।
ਠੰਡੀ ਬਹੁਤ ਆਣੇ ਕਰਮ ਵਾਲੀ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਜਿਵੇਂ ਮਰਜ਼ੀ ਚਵਾਈ ਕਰੀ ਚੱਲ।
ਠੰਡੀ ਤਾਂ ਬਾਹਲੀ ਆ ਬਈ। ਲੋ ਲਓ ਵੀਰੇ।
ਬੜਾ ਚੰਗਾ ਚੋਣ ਆ ਨਾ ਕਰਮ ਵਾਲੀ ਦਾ, ਲੈ ਮੋਟਾ ਮੋਟਾ ਚੋਣ ਆ।
ਹਾਂਜੀ ਹਾਂਜੀ, ਜੀ ਭਰਦਾ ਬਈ ਚੋ ਚੋ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਲਓ ਜੀ, ਕਿੰਨੀਆਂ ਧਾਰਾਂ ਮਾਰੀਆਂ ਬਈ, ਡੇਢ ਦੋ ਕਿਲੋ ਤੋਂ ਬੋਲਾ ਨਿਕਲ ਗਿਆ।
ਹੂੰ ਸਹੀ ਗੱਲ ਆ ਬਈ, ਇੱਕ ਨੰਬਰ ਚਵਾਈ ਆ।
ਲੋ
ਬਸ ਕਰੋ ਬਾਈ, ਇੱਕ ਨੰਬਰ ਚੋਣ ਆ, ਮੋਟਾ ਮੋਟਾ ਚੋਣ, ਲੇਵੇ ਦੀ ਫਿੱਟ, ਕਿਆ ਬਾਤ ਆ।
ਚਾਹੇ ਐਵੇਂ ਬਹਿ ਜਾਓ ਬਈ, ਕੋਈ ਚੱਕਰ ਹੀ ਨਹੀਂਗਾ।
ਲੈ ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ, ਲੈ ਕਿਆ ਬਾਤ ਆ।
ਕੋਈ ਐ ਨੀ ਬਈ ਥਣ ਟੁੱਟ ਭੱਜ ਜੂਗਾ।
ਹੂੰ ਇੱਕ ਨੰਬਰ ਥਣ, ਪੂਰੀ ਵਿੱਥੀ ਦੇ ਥਣ, ਚਵਾਈ ਇੱਕ ਨੰਬਰ, ਮੋਟਾ ਮੋਟਾ ਚੋਣ, ਫਿੱਟ ਫਿੱਟ ਪਿਆ ਲੇਵਾ।
ਉਹ ਦੇਖ ਲਓ ਬਈ ਹੁਣ ਸਫਾਈ ਸਫੂਈ ਦੇਖ ਲਓ ਬਈ ਲੇਵੇ ਦੀ ਤੁਸੀਂ ਆਪ ਹੀ। ਹਾਂਜੀ, ਫਿੱਟ ਫਿੱਟ ਪਿਆ ਖੁੱਚਾ ਤੋਂ ਤਾਂ ਵਾਲਾ ਬਈ।
ਹੂੰ ਮੁੱਲ ਜਾਇਜ਼ ਹੋਊ?
ਹਾਂਜੀ, ਮੁੱਲ ਜਮਾ ਜਾਇਜ਼ ਹੋਊਗਾ ਬਈ।
ਓਕੇ ਬਾਈ, ਅੱਗੇ ਆ ਜਾ ਵੀਰੇ ਤਿੰਨ ਨੰਬਰ। ਕਿਹੜਾ ਸੂਆ ਜੀ?
ਆ ਬਈ ਦੂਜਾ ਸੂਆ ਸੂਈ ਆ ਵੀ ਵੈੜ ਬਈ, ਰਾਤ ਸੂਈ ਆ ਬਈ ਤਿੰਨ ਕੁ ਵਜੇ, ਬੱਸਾ ਦਿੱਤਾ ਬਈ ਇਹਨੇ, ਜੇਰ ਪੈ ਗਿਆ ਪਈ ਬਈ।
ਇਹ ਕਦੋਂ ਸੂਈ ਹੈ? ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ ਬਾਈ। ਜੇਰ ਪੈ ਗਈ ਹੈ, ਜੇਰ ਆ ਪਈ ਆ ਬੱਠਲ ਚ, ਕੰਪਲੀਟ ਆ, ਓਕੇ ਆ ਬਾਈ।
ਤੇ ਸਵੇਰੇ ਬਈ ਡੇਢ ਕੁ ਕਿਲੋ ਦੋ ਕਿਲੋ ਬੋਲਾ ਆਪਾਂ ਕੱਢਤਾ ਸੀ ਇਹਦਾ, ਫੇਰ ਹੀ ਪਈ ਆ ਜੇਰ ਬਹਿ ਕੇ ਇਹਦੀ।
ਓਕੇ ਠੀਕ ਆ ਬਾਈ। ਕਿੰਨਾ ਕੁ ਦੁੱਧ ਦੀ ਹੋਊ ਐਸਟੀਮੇਟ ਜਾਂ?
ਲਓ ਬਈ ਬਈ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਦੇਣਾ ਬੈੜ ਨੇ ਦੁੱਧ ਵੀ, ਉੱਤੇ ਚੱਲਣਾਗਾ।
ਕਿਆ ਬਾਤ ਆ, ਥਣ ਥੁਣ ਬੜਾ ਚੰਗਾ ਹਨਾ, ਪੂਰੀ ਵਿੱਥੀ ਦੇ ਕੱਲਾ ਕੱਲਾ ਥਣ, ਲੇਵਾ ਕਮਾਲ ਦਾ।
ਹਾਂਜੀ, ਗਾੜੀ ਦੇਖ ਲਓ ਬਈ, ਬਸਾੜੀ ਵੀ ਦੇਖ ਲਓ, ਤੇ ਟੇੜਲੇ ਵੀ ਆ ਬਈ, ਕੋਈ ਐ ਨਹੀਂ ਕੋਈ ਟੁੱਟ ਮਾਲੇ ਬਾਗਾ ਕਿ ਕੋਈ ਬਿਮਾਰੀ ਹੋ ਆ ਜੂਗੀ ਲੇਵੇ ਨੂੰ।
ਹੂੰ ਸਹੀ ਗੱਲ ਆ। ਪਛਾਂ ਤੋਂ ਲੇਵਾ ਚੈੱਕ ਕਰੋ ਬਾਈ। ਹੂੰ ਖੋਲ ਦੇ ਮੜੀ, ਖੋਲ ਦੇ ਮੜੀ, ਤੋੜ ਕੇ ਦਿਖਾ ਦੇ।
ਚਾਰ ਹੀ ਥਾਨੇ ਵੀ, ਕੋਈ ਫੋਟ ਨਹੀਂ ਸਾਂਗਣੀ
ਸੂਈ ਸਵਾਈ ਬੱਚਾ ਬੱਚਾ ਦੇਤਾ ਤੇ ਜੇਰ ਇਹਦੀ ਆ ਪਈ ਆ ਬੱਠਲ ਚ ਕੰਪਲੀਟ ਆ।
ਬਈ। ਆ ਸਾਈਡ ਤੇ ਕਰੀ। ਹਾਂਜੀ,
ਕੱਦ ਵੱਡ ਚੰਗਾ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਹੈਂਡ ਫੁੰਡ ਫੁੱਲ ਆਊ ਨਾ।
ਗਰਮੀਆਂ ਦਾ ਤੋਹਫਾ ਬਈ। ਫੇਰ ਤਾਂ ਵੀ ਇਹਦੀ ਬਾਹਲੀ ਤਾਂ ਨਹੀਂ ਕਹਿੰਦਾ, ਛੇ ਸਾਢੇ ਛੇ ਆਰਾਮ ਨਾਲ ਆਈ ਜਾਊਗੀ।
ਸਹੀ ਗੱਲ ਆ ਬਾਈ। ਹੂੰ ਉੱਤੋਂ ਪੱਧਰ ਕੋਈ ਢੂਹੀ ਨਹੀਂ ਚੱਕਦੀ, ਕੋਈ ਲਿੱਸੀ ਨਹੀਂ ਲਾਮੀ ਕੋਈ।
ਹਾਂਜੀ ਹਾਂਜੀ, ਆ ਬਈ ਅੰਦਰ ਹੀ ਤੋਰਦੇ ਆ, ਰਾਤ ਹੀ ਸੂਈ ਆ।
ਓਕੇ ਬਾਈ, ਕੋਈ ਚੱਕਰ ਨਹੀਂ।
ਹਾਂ, ਆਹੀ ਗੱਲ ਦੇ ਮਰੇ ਨਵਾਈ ਨੇ।
ਹੂੰ ਮੁੱਲ ਵੀਰੇ ਜਾਇਜ਼ ਹੋ ਮੁੱਲ?
ਫੇਸ ਫੂਸ ਚੈੱਕ ਕਰ ਲਓ ਵੀਰੇ, ਮੁੱਲ ਤਾਂ ਜਮਾ ਜਾਇਜ਼ ਹੋਊ ਬਈ ਇਹਦਾ, ਔਰ ਪੰਜਾਬ ਵਾਲੀ ਆ ਬਈ।
ਠੀਕ ਆ। ਹੂੰ ਸਹੀ ਗੱਲ,
ਟੋਆ ਟੋਆ ਦੇਖ ਲਓ ਬਈ ਤੁਸੀਂ ਆਪ ਹੀ।
ਸਹੀ ਗੱਲ ਆ। ਬਾਕੀ ਧਾਰਾਂ ਇਹਦੀਆਂ ਵੀ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਣਾ।
ਹਾਂਜੀ, ਧਾਰਾਂ ਮਾਰ ਕੇ ਦਿਖਾਵਾਂਗੇ ਬਈ।
ਤੋਰਾ ਤੋਰਾ ਕਰਮ ਵਾਲੀ ਦਾ ਇੱਕ ਨੰਬਰ ਆ, ਥਣ ਥੁਣ ਬੜਾ ਚੰਗਾ ਲੱਗਿਆ।
ਇੱਕ ਨੰਬਰ ਆ ਬਈ, ਬਾਹਲਾ ਚੰਗਾ ਥਣ ਬਈ।
ਹੂੰ ਮੋੜ ਲਿਆ ਵੀਰੇ।
ਆਰਡਰ ਵੀ ਫੁੱਲ ਫਿਟਿੰਗ ਵਾਲਾ ਬਈ ਇਹਦਾ।
ਸਹੀ ਗੱਲ ਆ ਬਾਈ, ਧਾਰਾਂ ਮਾਰ ਦੇ ਵੀਰੇ।
ਧਾਰਾਂ ਮਾਰ ਕੇ ਦਿਖਾਉਣੇ ਆ ਬਈ ਬੱਚੇ।
ਠੰਡੀ ਬਹੁਤ ਆਣਾ ਕਰਮ ਵਾਲੀ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਬਾਹਲੀ ਚੰਗੀ ਚਵਾਈ ਆ।
ਠੰਡੀ ਤਾਂ ਬਾਹਲੀ ਆ ਬਈ। ਲਓ ਬਈ ਚੈੱਕ ਕਰਿਓ ਬਈ, ਚਵਾਈ ਤਾਂ ਇੱਕ ਨੰਬਰ ਆ ਬਈ।
ਲੈ ਮੋਟਾ ਮੋਟਾ ਚੋਣ ਆ ਬਈ, ਕਿਆ ਬਾਤ।
ਚਵਾਈ ਤਾਂ ਆਪਣੀ ਵੀ ਕੋਈ ਗਾਂ ਫੇਲ ਨਹੀਂ ਕਰ ਸਕਦਾ ਕੋਈ ਵੀ ਬੰਦਾ ਬਈ।
ਹੂੰ ਇੱਕ ਨੰਬਰ ਚੋਣ ਆ, ਮੋਟਾ ਮੋਟਾ ਚੋਣ ਆ, ਨਿਬੜਦੀ ਆ ਚਵਾਈ।
ਲਓ ਚੈੱਕ ਕਰ ਲਓ ਬਈ। ਲਓ ਜੀ, ਹਾਂਜੀ, ਲਓ ਜੀ।
ਹੂੰ ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਜਮਾ ਬੌਲਾ, ਅੱਜ ਸੁਬਹ ਹੀ ਸੂਈ ਆ।
ਹਾਂਜੀ,
ਲੈ ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ।
ਮੋਟੀ ਮੋਟੀ ਚਵਾਈ ਆ ਬਈ, ਦੇਖ ਲਓ।
ਹੂੰ ਮੁੱਲ ਤਾਂ ਜਾਇਜ਼ ਹੀ ਹੋਊ ਨਾ।
ਮੁੱਲ ਤਾਂ ਜਮਾ ਜਾਇਜ਼ ਹੋਊਗਾ ਬਈ।
ਓਕੇ ਬਾਈ, ਖਿੱਚ ਕੇ ਮੁੱਲ ਰੱਖਾਂਗੇ ਬਾਈ, ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ, ਜਾਇਜ਼ ਮੁੱਲ।
ਲਓ ਬਈ। ਹਾਂਜੀ, ਜੀ ਕਰਦਾ ਚੋਈ ਚੱਲਾਂ ਬਸ।
ਬੜੀ ਚੰਗੀ ਚਵਾਈ, ਨਿਬੜਦੀ ਹੈ ਨਾ, ਮੋਟਾ ਮੋਟਾ ਚੋਣ।
ਹਾਂਜੀ
ਓਕੇ ਆ ਬਾਈ, ਓਕੇ।
ਹਾਂ
ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਫੁੱਲ ਬਰੀਡ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।